ਪਾਰਟੀ ਦੇ ਜਿਹੜੇ ਸਾਡੇ ਉਮੀਦਵਾਰ ਨੇ ਧਰਮਵੀਰ ਗਾਂਧੀ, ਅੱਜ ਸਮੁੱਚੀ ਕਾਂਗਰਸ ਨੇ ਇਹ ਫੈਸਲਾ ਲਿਆ ਹੈ, ਕਿਉਂਕਿ ਅਸੀਂ ਸਾਰੇ ਕਾਂਗਰਸ ਨਾਲ ਬੰਨੇ ਹੋਏ ਹਾਂ, ਕਾਂਗਰਸ ਦੇ ਝੰਡੇ ਨਾਲ ਬੰਨੇ ਹੋਏ ਹਾਂ, ਰਾਹੁਲ ਗਾਂਧੀ ਜੀ ਨਾਲ ਦੇ ਆਦੇਸ਼ਾਂ ਨੂੰ ਮੰਨਦੇ ਹਾਂ ਔਰ ਖੜਗੇ ਸਾਹਿਬ ਦੇ ਆਦੇਸ਼ਾਂ ਨੂੰ ਮੰਨਦੇ ਹਾਂ। ਪਰ ਅੱਜ ਮੈਨੂੰ ਲੱਗਦਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ। ਅੱਜ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਇਹ ਸਾਰੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ, ਕਿਉਂਕਿ ਇਹ ਸਾਰੀਆਂ ਸਾਡੀਆਂ ਜਿਹੜੇ ਅਸੀਂ ਕਾਂਗਰਸ ਪਾਰਟੀ ਦੇ ਕਾਰਿਆਕਰਤਾ ਹੈ, ਇਹ ਸਾਡੀ ਸਾਰਿਆਂ ਦੀਆਂ ਜ਼ਿੰਮੇਵਾਰੀਆਂ ਹਨ। ਬੇਸ਼ੱਕ ਸਾਡੇ ਕਿਤੇ ਮਤਭੇਦ ਆਪਣੇ ਹੋ ਸਕਦੇ ਹੈ, ਬੇਸ਼ੱਕ ਕੋਈ ਛੋਟੇ ਛੋਟੇ ਸਾਡੇ ਗਿਲੇ ਸ਼ਿਕਵੇ ਪਰਿਵਾਰ ਤੌਰ ਤੇ ਹੋ ਸਕਦੇ ਹੈ, ਪਰ ਜਦੋਂ ਫਿਰ ਦੇਸ਼ ਦੀ ਗੱਲ ਆਉਂਦੀ ਹੈ ਤੇ ਜਦੋਂ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਦੀ ਗੱਲ ਆਉਂਦੀ ਹੈ, ਫਿਰ ਉਦੋਂ ਸਾਰੇ ਜਾਣੇ ਅਸੀਂ ਇਕਮੁੱਠ ਹੋ ਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਬੁਲੰਦ ਕਰਦੇ ਹਾਂ। ਅੱਜ ਦੇਸ਼ ਦਾ ਝੰਡਾ ਬੁਲੰਦ ਕਰਨ ਦੀ ਲੋੜ ਹੈ। ਇਹ ਜਿਹੜੇ ਮਰਜੀਵੜੇ ਇੱਥੇ ਖੜੇ ਬੈਠੇ ਆ, ਇਹਨਾਂ ਨੇ ਆਪਣੀਆਂ ਘਾਲਨਾਵਾਂ ਘਾਲੀਆਂ ਵੀ ਹੈ, ਇਹਨਾਂ ਦਾ ਬਥੇਰਾ ਵੱਡਾ ਪਿਛੋਕੜ ਹੈ ਤੇ ਬੜਾ ਵੱਡਾ ਯੋਗਦਾਨ ਹੈ, ਚਾਹੇ ਉਹ ਬ੍ਰਹਮ ਮਹਿੰਦਰਾ ਜੀ ਹੈ, ਚਾਹੇ ਸਰਦਾਰ ਲਾਲ ਸਿੰਘ ਜੀ ਹੈ, ਚਾਹੇ ਹੋਰ ਸਾਰੇ ਲੀਡਰ ਹੈ। ਇਹਨਾਂ ਲੋਕਾਂ ਨੇ ਆਪਦੇ ਪਿੰਡੇ ਤੇ ਤਕਲੀਫਾਂ ਝੱਲ ਕੇ ਉਸ ਵੇਲੇ ਜਦੋਂ ਜੇਲ੍ਹਾਂ ਭਰ ਭਰ ਕੇ ਸੰਘਰਸ਼ ਕਰਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਇਹਨਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ। ਸੋ ਅੱਜ ਮੈਨੂੰ ਲੱਗਦਾ ਕਿ ਦੇਸ਼ ਦੇ ਅੰਦਰ ਇੱਕ ਕੇਵਲ ਕਾਂਗਰਸ ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਖਿਲਾਫ ਖੜੀ ਹੈ, ਔਰ ਕੇਵਲ ਇੱਕ ਲੀਡਰ, ਨਹੀਂ ਤਾਂ ਸਾਰੇ ਲੋਕਾਂ ਨੂੰ, ਆਪੋਜੀਸ਼ਨ ਪਾਰਟੀਆਂ ਨੂੰ ਕਿਸੇ ਨੇ ਈਡੀ ਨੇ ਢਾਹ ਲਿਆ, ਕਿਸੇ ਨੇ ਸੀਬੀਆਈ ਨੇ ਢਾਹ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਢਾਹ ਲਿਆ, ਕਿਸੇ ਨੂੰ ਵਿਜੀਲੈਂਸ ਨੇ ਢਾਹ ਲਿਆ, ਲੇਕਿਨ ਇੱਕ ਲੀਡਰ ਹੈ ਹਿੱਕ ਤਾਣ ਕੇ ਅੱਜ ਨਰਿੰਦਰ ਮੋਦੀ ਜੀ ਦੇ ਸਾਹਮਣੇ ਖੜਾ ਹੈ ਦੇਸ਼ ਦਾ ਸੰਵਿਧਾਨ ਬਚਾਉਣ ਵਾਸਤੇ। ਸੋ ਅਸੀਂ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਸਾਰਿਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਅਸੀਂ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੈ, ਜੋ ਰਾਹੁਲ ਗਾਂਧੀ ਜੀ ਦਾ ਫੈਸਲਾ ਹੈ, ਆਪਦੇ ਸਾਰੇ ਨਿੱਜੀ ਸਵਾਰਥ ਅਸੀਂ ਛੱਡਦਿਆਂ ਹੋਇਆਂ ਤੇ ਅਸੀਂ ਡਾਕਟਰ ਗਾਂਧੀ ਸਾਹਿਬ ਦੇ ਸਮਰਥਨ ਦੇ ਵਿੱਚ ਖੜੇ ਹਾਂ ਤੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਔਰ 4 ਤਰੀਕ ਨੂੰ ਜਦੋਂ ਨਤੀਜਾ ਆਏਗਾ, 9 ਦੇ 9 ਵਿਧਾਨ ਸਭਾ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਏਗਾ ਔਰ ਡਾਕਟਰ ਗਾਂਧੀ ਸਾਹਿਬ ਇੱਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਪਟਿਆਲਾ ਤੋਂ ਜਾਣਗੇ। ਸਾਰਿਆਂ ਨੇ ਅਸੀਂ ਫੈਸਲਾ ਲਿਆ ਔਰ ਅੱਜ ਸਮੂਹਿਕ ਰੂਪ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਅਟਕਲਾਂ ਸਨ, ਪੱਤਰਕਾਰ ਸਾਥੀਆਂ ਨੇ, ਮੈਂ ਕਈ ਵਾਰੀ ਕਹਿ ਦਿੰਦਾ ਕਿ ਚਾਹ ਪੀਂਦੇ ਪੀਂਦੇ ਪੱਤਰਕਾਰ ਸਾਥੀਆਂ ਨੂੰ, ਮੇਰੇ ਭਰਾਵਾਂ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਹੈ ਕਿ ਉਹ ਕਹਿਣਗੇ ਸੋਰਸਿਸ ਇਹ ਕਹਤੇ ਹੈ ਕਿ ਕਾਂਗਰਸ ਪਾਰਟੀ ਮੇਂ ਬਗਾਵਤ ਹੋਗੀ, ਸੋਰਸਿਸ ਇਹ ਕਹਿੰਦੇ ਆ ਕਿ ਫਲਾਨਾ ਬੰਦਾ ਸ਼ਾਇਦ ਪਾਰਟੀ ਛੱਡ ਰਿਹਾ ਹੈ। ਸੋ ਜਿਹੜੇ ਉਹ ਸਾਰੇ ਜਿਹੜੇ ਸੋਰਸਿਸ ਹੁੰਦੇ ਆ, ਜਿਹੜੇ ਚਾਹ ਪੀਂਦੇ ਪੀਂਦੇ ਆਉਂਦੇ ਆ ਕਈ ਵਾਰੀ ਪੱਤਰਕਾਰ ਮੇਰੇ ਭਰਾਵਾਂ ਨੂੰ, ਉਹ ਸਾਰਿਆਂ ਨੂੰ ਨਕਾਰਦਿਆਂ ਹੋਇਆਂ ਅੱਜ ਇੱਕ ਮੰਚ ਤੇ ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੈ ਤੇ ਕਾਂਗਰਸ ਪਾਰਟੀ ਨੇ ਸਾਰੇ ਆਪਦੇ ਮਨ ਮੁਟਾਵ, ਆਪਦੇ ਛੋਟੇ ਗਿਲੇ ਛੱਡ ਕੇ ਵੱਡੇ ਮਕਸਦ ਦੇ ਵਾਸਤੇ ਅਸੀਂ ਲੜਾਈ ਵਾਸਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਫੇਰ ਕਿਸੇ ਦਿਨ ਪਾਲਿਸੀਜ਼ ਤੇ ਜਿਸ ਪ੍ਰਕਾਰ ਦਾ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ, ਹੱਥ ਬਦਲੇਗਾ ਹਾਲਾਤ, ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਹੈ ਉਹ ਪੰਜਾਬ ਨੂੰ ਦਿੱਤੀ ਗਈ ਹੈ। ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਰੰਟੀ ਦਾ ਹੈ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਲੀਗਲ ਗਰੰਟੀ ਦੇਵਾਂਗੇ। ਬੇਸ਼ੱਕ 1967 ਦੇ ਵਿੱਚ ਇਹ ਲੀਗਲ ਗਰੰਟੀ ਕਾਂਗਰਸ ਪਾਰਟੀ ਨੇ ਦਿੱਤੀ ਸੀ। ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ ਕਰਾਂਗੇ, ਸੰਦਾਂ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ 'ਚ ਇੱਥੇ ਘੱਗਰ ਨੇ, ਉਹਦੇ ਵਾਸਤੇ ਵੀ ਪੂਰੇ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਇੱਕ ਕਮਿਸ਼ਨ ਬਣਾ, ਸਿੱਧਾ ਡਾਇਰੈਕਟ ਪੇਮੈਂਟ 30 ਦਿਨਾਂ ਦੇ ਅੰਦਰ ਅੰਦਰ ਖਰਾਬੇ ਦੀ ਦਿੱਲੀ ਭੁਗਤਾਨ ਕਿਸਾਨ ਦੇ ਹੱਕ 'ਚ ਕਰੇਗਾ। ਕਰਜ਼ਾ ਮਾਫੀ ਤੇ ਵੀ ਇਹਦੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ ਔਰ ਇਕੱਲਾ ਕਿਹਾ ਹੀ ਨਹੀਂ ਹੈ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ 72,000 ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ, ਲੇਕਿਨ ਹੋਰ ਕਿਸੇ ਪਾਰਟੀ ਨੇ 1 ਰੁਪਇਆ ਮਾਫ ਨਹੀਂ ਕੀਤਾ। 4500 ਕਰੋੜ ਰੁਪਇਆ ਕਾਂਗਰਸ ਪਾਰਟੀ ਨੇ ਉਹ ਮਾਫ ਕੀ ਕੀਤਾ ਔਰ 30 ਲੱਖ ਸਰਕਾਰੀ ਨੌਕਰੀਆਂ ਭਰਾਂਗੇ, 50% ਵੂਮਨ ਰਿਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ। ਆ ਜਿਹੜੀਆਂ ਅਗਨੀਵੀਰ ਵਾਲੀਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਆ ਉਹਦੇ 'ਚ ਕਰਾਂਗੇ। ਈਵਨ 1 ਲੱਖ ਰੁਪਇਆ ਅਸੀਂ ਮਹਿਲਾਵਾਂ ਦੇਣ ਨੂੰ ਵਾਅਦਾ ਕੀਤਾ ਹੈ, ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ ਲੱਖ ਰੁਪਇਆ, ਯਾਨੀ ਕਿ 8500 ਰੁਪਇਆ ਕਾਂਗਰਸ ਪਾਰਟੀ ਦਾ ਰਾਜ ਆਉਣ ਤੇ। ਐਵੇਂ ਜਿਹੜੇ ਯੰਗ ਇੰਟਰਪ੍ਰੀਨਿਓਰ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ, ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ, ਉਹਨਾਂ ਨੂੰ 8500 ਰੁਪਇਆ ਅਸੀਂ ਮਹੀਨੇ ਦਾ ਦਿਆਂਗੇ, ਯਾਨੀ ਕਿ 1 ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ, ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ। 400 ਰੁਪਇਆ ਦਿਹਾੜੀ ਮਜ਼ਦੂਰਾਂ ਵਾਸਤੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਵਾਸਤੇ। ਔਰ ਅਰਬਨ ਮਨਰੇਗਾ ਵੀ ਅਸੀਂ ਚਲਾਵਾਂਗੇ, ਇਹ ਵੀ ਬਹੁਤ ਵੱਡਾ ਫੈਸਲਾ ਹੈ। ਇਹ ਮੈਂ ਥੋੜੀਆਂ ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ। ਸੋ ਇਹ ਸਾਰੀਆਂ ਗੱਲਾਂ, ਅੱਜ ਮਹਿੰਗਾਈ ਬਹੁਤ ਵੱਡਾ ਮੁੱਦਾ ਹੈ, ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ, ਔਰ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਕਰ ਦਿੱਤੇ ਗਏ ਨੇ, ਸਾਰਿਆਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣ ਦਾ ਕੰਮ ਜੋ ਸ਼ੁਰੂ ਹੋ ਗਿਆ ਹੈ, ਜਾਤੀਵਾਦ ਦਾ ਕੰਮ ਸ਼ੁਰੂ ਹੋ ਗਿਆ ਹੈ, ਸੋ ਇਹਨਾਂ ਸਾਰਿਆਂ ਨੂੰ ਦੂਰ ਕਰਦੇ ਹੋਏ ਕਾਂਗਰਸ ਪਾਰਟੀ ਇੱਕ ਚੰਗਾ ਰਾਜ ਦੇਸ਼ ਦੇ ਅੰਦਰ ਬਣਾਏਗੀ, ਜਿਹਦੇ ਵਿੱਚ ਹਰ ਵਰਗ ਦੀ ਗੱਲ ਹੋਏਗੀ। ਪ੍ਰਣ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਨੂੰ ਬਚਾਉਣ ਵਾਸਤੇ, ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਲੀਡਰ ਸਾਹਿਬਾਨ, ਕਿਉਂਕਿ ਮੇਰੀ ਉਮਰ ਬੇਸ਼ੱਕ ਘੱਟ ਹੈ, ਲੇਕਿਨ ਮੈਨੂੰ ਇਹਨਾਂ ਲੀਡਰਾਂ ਨੇ, ਸਰਦਾਰ ਲਾਲ ਸਿੰਘ ਜੀ ਵਰਗਿਆਂ ਨੇ, ਬ੍ਰਹਮ ਮਹਿੰਦਰਾ ਸਾਹਿਬ ਹੋਰਾਂ ਨੇ, ਸਾਰੇ ਸੀਨੀਅਰ ਆਗੂ ਸਾਹਿਬਾਨਾਂ ਨੇ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ। ਔਰ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਜਾਣੇ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਵਾਂਗੇ। ਧੰਨਵਾਦ।
ਵੜਿੰਗ ਸਾਹਿਬ, ਜਲੰਧਰ ਦਾ ਸੀਨ ਕੀ ਹੈ?
ਦੇਖੋ, ਨਵਜੋਤ ਸਿੰਘ ਸਿੱਧੂ ਦੀ ਕੀ ਭੂਮਿਕਾ ਰਹੇਗੀ?
ਜਲੰਧਰ ਦੇ ਵਿੱਚ
ਨਵਜੋਤ ਸਿੰਘ ਸਿੱਧੂ ਦੀ ਕੀ ਭੂਮਿਕਾ ਰਹੇਗੀ?
ਦੇਖੋ, ਗੱਲ ਇਹ ਹੈ, ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਜਿਸ ਵੀ ਭੂਮਿਕਾ ਜੋ ਵੀ ਰਹੇਗੀ, ਕਿਉਂਕਿ ਉਹ ਸਾਡੇ ਪੀਸੀਸੀ ਦੇ ਪ੍ਰਧਾਨ ਵੀ ਰਹੇ ਨੇ, ਕਾਂਗਰਸ ਪਾਰਟੀ ਦੇ ਵਰਿਸ਼ਠ ਲੀਡਰ ਨੇ, ਉਹਨਾਂ ਦੀ ਭੂਮਿਕਾ ਬਾਰੇ ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਅਗਰ ਤੁਸੀਂ ਪੁੱਛੋਗੇ ਤਾਂ ਉਹ ਜ਼ਿਆਦਾ ਕਲੀਅਰ ਹੋਊਗਾ। ਹਾਂ, ਮੈਨੂੰ ਪੂਰਨ ਉਮੀਦ ਹੈ ਕਿ ਉਹ ਕਾਂਗਰਸ ਪਾਰਟੀ ਦੇ ਤਮਾਮ ਉਮੀਦਵਾਰਾਂ ਵਾਸਤੇ ਆਉਣ ਵਾਲੇ ਸਮੇਂ 'ਚ ਪ੍ਰਚਾਰ ਕਰਨਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕਾਮਨਾ ਕਰਨਗੇ, ਇਹ ਮੈਂ ਉਮੀਦ ਕਰਦਾ।
ਸਭਾ ਬਠਿੰਡਾ ਦੀ ਸੀਟ ਤੋਂ ਸਿੱਧੂ ਮੂਸੇਵਾਲਾ ਚੋਣ ਲੜਨ ਜਾ
ਹਾਂਜੀ,
ਤੁਸੀਂ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ ਹੈ, ਪੰਜਾਬ ਦੇ ਮੁੱਦਿਆਂ ਦੇ ਵਿੱਚ ਰਵਾਇਤੀ ਮੁੱਦੇ ਸੀਗੇ, ਸਾਡਾ ਚੰਡੀਗੜ੍ਹ ਦਾ ਮੁੱਦਾ ਸੀ, ਪਾਣੀਆਂ ਦਾ ਮੁੱਦਾ ਸੀ, ਸਾਡੀ ਹੋਲਾ ਜੁੜਿਆ ਸੀ, ਉਹ ਵੀ ਕਿਤੇ ਨਾ ਕਿਤੇ ਤੁਹਾਡੇ ਕੋਲ ਤੁਹਾਡੀ ਤਰਜੀਹ 'ਚ ਹੈਗਾ।
ਰਹੇ।
100% ਤੁਸੀਂ ਸੁਣਿਆ ਹੋਣਾ, ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਕਿ ਮੈਂ ਰਾਤ ਦੇ 12 ਵਜੇ ਵੀਡੀਓ ਆਈ ਸੀ। ਇਹ ਕੇਵਲ ਇੱਥੇ ਹੀ ਬੰਦ ਨਹੀਂ ਹੈ, ਮੈਨੀਫੈਸਟੋ ਦੇ ਵਿੱਚ ਜਿਹੜੇ ਰਾਜਾਂ ਦੇ ਵਿੱਚ ਕਿਸੇ ਪ੍ਰਕਾਰ ਦੀਆਂ ਦਿੱਕਤਾਂ ਜਾਂ ਜਿਹੜੇ ਮੁੱਦੇ ਰਹਿ ਗਏ, ਕਿਰਪਾ ਕਰਕੇ ਸਾਨੂੰ ਭੇਜੋ। ਅਸੀਂ ਲਿਖਤੀ ਰੂਪ ਦੇ ਵਿੱਚ ਮੈਂ ਤੇ ਬਾਜਵਾ ਸਾਹਿਬ ਹੋਰਾਂ ਨੇ ਕੁਝ ਇਸ਼ੂਜ਼ ਤੇ ਦਿੱਲੀ ਦੇ ਵਿੱਚ ਆਪਦੀ ਹਾਈ ਕਮਾਂਡ ਨੂੰ ਉਹ ਮੰਗ ਪੱਤਰ ਭੇਜਿਆ ਕਿ ਇਹਨਾਂ ਨੂੰ ਇਨਕਲੂਡ ਕਰੋ। ਉਦਾਹਰਨ ਦੇ ਤੌਰ ਤੇ ਜਿਵੇਂ OPS ਹੈ, ਪੁਰਾਣੀ ਹੈ ਪੈਨਸ਼ਨ, ਓਲਡ ਪੈਨਸ਼ਨ ਸਕੀਮ, ਜਿਹਨਾਂ ਵਾਸਤੇ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਲੜਾਈ ਲੜੀ ਸੀ। ਤਾਂ ਬਿਲਕੁਲ ਜਿਹੜੇ ਰਵਾਇਤੀ ਪੰਜਾਬ ਦੇ ਮੁੱਦੇ ਹਨ, ਉਹਨਾਂ ਤੇ ਕਾਂਗਰਸ ਪਾਰਟੀ ਐ ਚਟਾਨ ਵਾਂਗ ਖੜੀ ਹੈ, ਚਾਹੇ ਉਹ SYL ਦਾ ਮੁੱਦਾ ਹੈ, ਚਾਹੇ ਉਹ ਚੰਡੀਗੜ੍ਹ ਦਾ ਮੁੱਦਾ ਹੈ।
ਜਲੰਧਰ ਦੇ ਵਿੱਚ ਜਿਹੜਾ ਚੰਨੀ ਸਾਹਿਬ ਦੇ ਪੋਸਟਰ ਪਿੱਠ ਖੁਰਚ ਦੇ ਲੱਗ ਰਹੇ ਨੇ, ਬਿਕਰਮਜੀਤ ਚੌਧਰੀ ਵੱਲੋਂ ਜਿਹੜੇ ਇਲਜ਼ਾਮ ਸ਼ਕੁਨੀ ਮਾਮਾ ਤੱਕ ਖਿਤਾਬ ਦਿੱਤਾ ਜਾ ਰਿਹਾ, ਉਹਦੇ ਬਾਰੇ।
ਮੈਂ ਸਮਝਦਾ ਕਿ ਬਹੁਤ ਗੰਦੀ ਸਿਆਸਤ ਹੋ ਰਹੀ ਹੈ।
ਔਰ ਮੈਂ ਮੀਡੀਆ ਕਰਮਚਾਰੀਆਂ ਨੂੰ ਇਹ ਕਹਿਣਾ, ਭਰਾਵਾਂ ਨੂੰ, ਸੌਰੀ, ਮਾਫੀ ਚਾਹੁੰਦਾ, ਆਪਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਇਸ ਪ੍ਰਕਾਰ ਦੀ ਗੰਦੀ ਰਾਜਨੀਤੀ ਨੂੰ ਉਛਾਲ ਨਹੀਂ ਦੇਣਾ ਚਾਹੀਦਾ। ਇਸ ਤਰ੍ਹਾਂ ਦੀ ਗੰਦੀ ਰਾਜਨੀਤੀ ਕਰਨ ਵਾਸਤੇ ਅਸੀਂ ਲੋਕ ਨਹੀਂ ਆਏ। ਇਸ ਤਰ੍ਹਾਂ ਕਿਸੇ ਨੂੰ ਜਲੀਲ ਕਰਨਾ ਔਰ ਇਹ ਗੱਲਾਂ ਕਰਨੀਆਂ ਕੋਈ ਬਹੁਤੀ ਚੰਗੀ ਗੱਲ ਨਹੀਂ।
ਸਰ, ਸੁਨੀਲ ਜਾਖੜ ਅੱਜ, ਸੁਨੀਲ ਜਾਖੜ ਪਟਿਆਲਾ, ਯਾਰ ਇੱਕ ਮਿੰਟ ਯਾਰ।
ਵੜਿੰਗ ਸਾਹਿਬ, ਬਠਿੰਡਾ ਦੇ ਵਿੱਚ ਬਲਕੌਰ ਸਿੰਘ ਸਿੱਧੂ ਆਜ਼ਾਦ ਚੋਣ ਲੜਨ ਜਾ ਰਹੇ ਆ। ਕਿਹਾ ਜਾ ਰਿਹਾ ਕਿ ਵੜਿੰਗ ਸਾਹਿਬ ਪੂਰਾ ਉਹਨਾਂ ਨੂੰ ਸਪੋਰਟ ਕਰ ਰਹੇ ਆ। ਲੱਗਦਾ ਕਿ ਤੁਹਾਡੀ ਕਿਤੇ ਨਾ ਕਿਤੇ ਬਲਕੌਰ ਸਿੰਘ ਸਿੱਧੂ ਨੂੰ ਸਪੋਰਟ ਹੈ?
ਮੈਂ ਹੁਣੇ ਹੀ ਤੁਹਾਨੂੰ ਕਿਹਾ ਕਿ ਜਿਹੜਾ ਪੱਤਰਕਾਰ ਸਾਥੀ ਹੈ, ਉਹਨਾਂ ਕੋਲੇ ਕੋਈ ਸੋਰਸਿਸ ਨਹੀਂ ਹੁੰਦਾ। ਉਹਨਾਂ ਦੇ ਮਨ 'ਚ ਜਦੋਂ ਆਈਡੀਆ ਹੁੰਦਾ, ਉਹ ਕਹਿੰਦੇ ਆ ਸੋਰਸਿਸ। ਤੁਹਾਨੂੰ ਕਿਸੇ ਨੇ ਕਿਹਾ ਇਹ ਗੱਲ? ਤੁਸੀਂ ਸੁਣੀ ਨਹੀਂ? ਇਹ ਤੁਸੀਂ ਆਪ ਨਾ ਨਾ ਸੁਣੋ, ਆਪ ਦੀ ਗੱਲ ਚਲਾਉਣ ਦੇ ਮਾਰੇ, ਇਹ ਆਪਦਾ ਚੈਨਲ ਚਲਾਉਣ ਦੇ ਮਾਰੇ ਥੋੜਾ ਮਸਾਲਾ ਲਾ ਦਿੰਦੇ ਹੋ।
ਸਾਡੇ ਸਟੇਟ ਦੇ ਲੀਡਰ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਆਏ ਨੇ ਔਰ ਨੌਵਾਂ ਵਿਧਾਨ ਸਭਾ ਹਲਕਿਆਂ ਦੇ ਹਲਕਾ ਇੰਚਾਰਜ ਸਾਹਿਬਾਨ ਔਰ ਸਾਡੇ ਜਿਹੜੇ ਭੀਸ਼ਮ ਪਿਤਾਮਾ ਨੇ ਪਟਿਆਲਾ ਦੀ ਕਾਂਗਰਸ ਸਿਆਸਤ ਦੇ ਸਰਦਾਰ ਲਾਲ ਸਿੰਘ ਜੀ ਤੇ ਮੇਰੇ ਨਾਲ ਹਰਦਿਆਲ ਕੰਬੋਜ ਜੀ, ਬ੍ਰਹਮ ਮਹਿੰਦਰਾ ਜੀ ਤੇ ਮਦਨ ਲਾਲ ਜਲਾਲਪੁਰ ਜੀ ਤੇ ਹੈਰੀਮਾਨ ਜੀ ਤੇ ਡੇਰਾ ਬੱਸੀ ਤੋਂ ਸਰਦਾਰ ਢਿੱਲੋਂ ਸਾਹਿਬ ਤੇ ਮੈਡਮ ਗੁਰਸ਼ਰਨ ਕੌਰ ਜੀ, ਕਾਕਾ ਨਾਭਾ ਤੋਂ ਕਾਕਾ ਰਣਦੀਪ ਜੀ ਔਰ ਹਰਦਿਆਲ ਕੰਬੋਜ ਜੀ, ਸ਼੍ਰੀ ਪੰਡਿਤ ਵਿਸ਼ਨੂੰ ਦੱਤ ਸ਼ਰਮਾ ਜੀ ਤੇ ਕਾਕਾ ਰਜਿੰਦਰ ਸਿੰਘ ਜੀ ਤੇ ਹੋਰ ਉਹ ਕਿਸੇ ਨਾਂ ਰਹਿ ਗਿਆ, ਮੈਂ ਮਾਫੀ ਚਾਹਾਂਗਾ। ਅੱਜ ਪਟਿਆਲਾ ਚੋਣ ਹਲਕੇ ਦਾ ਜੋ ਲੋਕ ਸਭਾ ਚੋਣ ਹਲਕਾ ਹੈਗਾ, ਇਹਦੇ ਸਮੁੱਚੀ ਜੋ ਨੁਮਾਇੰਦਗੀ ਕਰਨ ਵਾਲੇ ਸਾਡੇ ਲੀਡਰ ਸਾਹਿਬਾਨ ਨੇ ਸਾਡੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਇੱਥੇ ਇਕੱਠੇ ਹੋਏ ਹੈ ਔਰ ਜੋ ਮੁਲਕ ਦੇ ਹਾਲਾਤਾਂ ਅਨੁਸਾਰ ਜੋ 24 ਦਾ ਇਲੈਕਸ਼ਨ ਹੈ, ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ। ਇੱਕ 52 ਦਾ ਸੀਗਾ, ਜਦੋਂ ਨਵਾਂ ਨਵਾਂ ਆਜ਼ਾਦ ਹੋਇਆ, ਗੁਲਾਮੀ ਤੋਂ ਛੁੱਟਿਆ, ਰਿਪਬਲਿਕ ਆਪਣੀਆਂ ਪਹਿਲੀਆਂ ਚੋਣਾਂ ਕਰਾ ਰਿਹਾ ਸੀਗਾ। ਦੁਨੀਆ ਧਿਆਨ ਸੀਗਾ ਕਿ ਇਹ ਮੁਲਕ ਕਿਵੇਂ ਇੱਕ ਬੈਕਵਰਡ ਬਸਤੀਵਾਦੀ ਮੁਲਕ ਆਪਣੇ ਮੁਲਕ ਨੂੰ ਇੱਕ ਅਡਲਟ ਫਰੰਚਾਈਜ਼ ਨੂੰ ਯੂਜ਼ ਕਰਕੇ ਚੋਣਾਂ ਕਰਾਉਂਦਾ ਹੈਗਾ। ਉਹ ਕਾਮਯਾਬੀ ਨਾਲ ਚੋਣਾਂ ਸਿਰੇ ਚਾੜੀਆਂ। ਕਾਂਗਰਸ ਨੇ 70 ਸਾਲ ਇੱਕ ਇਸ ਮੁਲਕ ਨੂੰ ਵਿਕਾਸ ਦੀਆਂ ਲੀਹਾਂ ਤੇ ਤੋਰਿਆ, ਵੱਡੇ ਵੱਡੇ ਅਦਾਰੇ ਬਣਾਏ, ਇੱਕ ਵਿਕਸਿਤ ਦੇਸ਼ ਵੱਲ ਨੂੰ ਤੋਰਿਆ ਹੈਗਾ। ਤੇ ਉਸ ਤੋਂ ਬਾਅਦ 14 ਵਿੱਚ ਜੋ ਸਿਆਸੀ ਤਬਦੀਲੀ ਆਈ ਹੈਗੀ ਹੈ, ਉਹਦੇ 'ਚ ਜੋ ਜਿਸ ਤਰ੍ਹਾਂ ਦੀ ਸੱਤਾ ਕੇਂਦਰ ਵਿੱਚ ਆਈ ਹੈਗੀ ਹੈ, ਜੋ ਉਹਨੇ ਹਿੰਦੁਸਤਾਨ ਦੀ ਸਿਆਸੀ ਫਿਜ਼ਾ, ਹਿੰਦੁਸਤਾਨ ਦੀ ਸਮਾਜਿਕ ਫਿਜ਼ਾ, ਹਿੰਦੁਸਤਾਨ ਦੀ ਆਰਥਿਕ ਫਿਜ਼ਾ ਜੋ ਇੱਕ ਸਿਰੇ ਦੀ ਇੱਕ ਮਤਲਬ ਨਿਖੇਧ ਕਾਰਗੁਜ਼ਾਰੀ ਦਿਖਾਈ ਹੈ, ਧਰਮ ਦੇ ਨਾਂ ਤੇ ਕਤਾਰਬੰਦੀ ਕੀਤੀ ਹੈ, ਫਿਰਕੂ ਪਾਲਾਬੰਦੀ ਕੀਤੀ ਹੈਗੀ ਹੈ, ਫਿਰ ਆਰਥਿਕ ਤੌਰ ਤੇ ਦੇਸ਼ ਨੂੰ ਗੁਲਾਮੀ ਵੱਲ ਧੱਕਿਆ ਹੈਗਾ। ਵੱਡੇ ਵੱਡੇ ਸਨਅਤੀ ਘਰਾਣਿਆਂ ਨੂੰ, ਲੋਕਾਂ ਦੇ ਜਨਤਕ ਅਦਾਰੇ ਸੀਗੇ, ਉਹ ਕੌਡੀਆਂ ਭਾਅ ਵੇਚਣੇ ਸ਼ੁਰੂ ਕਰ ਦਿੱਤੇ। ਸਾਰਾ ਮੁਲਕ ਦੋ ਜਾਂ ਵੱਧ ਤੋਂ ਵੱਧ 20 ਪਰਿਵਾਰਾਂ ਦੇ ਹਵਾਲੇ ਕੀਤਾ ਜਾਣ ਲੱਗਾ ਔਰ ਜਿਹੜੀ ਸਮਾਜਿਕ ਫਿਜ਼ਾ ਸੀਗੀ, ਉਹਦੇ 'ਚੋਂ ਇੱਕ ਜ਼ਹਿਰ ਨੁਮਾ ਜਿਹੜਾ ਮਾਹੌਲ ਸੀਗਾ, ਉਹ ਪੈਦਾ ਕੀਤਾ ਹੈਗਾ ਔਰ ਸਿਆਸੀ ਤੌਰ ਤੇ ਸਿਆਸੀ ਤਾਨਾਸ਼ਾਹੀ ਪੈਦਾ ਕੀਤੀ ਹੈ। ਜਿੰਨੀਆਂ ਸੰਸਥਾਵਾਂ ਸਾਡੇ ਸੰਵਿਧਾਨ ਘਾੜਿਆਂ ਨੇ ਸਾਡੇ ਸੰਵਿਧਾਨ ਦੀ ਰਾਖੀ ਲਈ ਬਣਾਈਆਂ ਸੀਗੀਆਂ, ਚਾਹੇ ਉਹ ਈਡੀ ਸੀ, ਚਾਹੇ ਉਹ ਸੀਬੀਆਈ ਸੀ, ਚਾਹੇ ਉਹ ਕੈਗ ਸੀ, ਚਾਹੇ ਉਹ ਮੀਡੀਆ ਸੀਗਾ ਤੇ ਚਾਹੇ ਉਹ ਇਲੈਕਸ਼ਨ ਕਮਿਸ਼ਨ ਸੀਗਾ, ਇੱਥੋਂ ਤੱਕ ਜੁਡੀਸ਼ਰੀ ਤੱਕ ਨੂੰ ਕੰਪਰੋਮਾਈਜ਼ ਕਰ ਦਿੱਤਾ ਗਿਆ। ਉਸ ਤੇ ਆਪਣੀ ਜੇਬੀ ਜਥੇਬੰਦੀ ਬਣਾ ਕੇ, ਪੌਕਟ ਜਥੇਬੰਦੀ ਬਣਾ ਕੇ ਵਰਤਣਾ ਸ਼ੁਰੂ ਕਰ ਦਿੱਤਾ ਸਿਆਸੀ ਵਿਰੋਧੀਆਂ ਦੇ ਖਿਲਾਫ। ਸੋ ਸਿਆਸੀ ਫਿਜ਼ਾ, ਸਮਾਜਿਕ ਫਿਜ਼ਾ ਤੇ ਆਰਥਿਕ ਫਿਜ਼ਾ ਜੋ ਹਿੰਦੁਸਤਾਨ ਦੀ ਜੋ ਇੱਕ ਜ਼ਹਿਰ ਘੋਲ ਦਿੱਤਾ ਹੈਗਾ, ਇੱਕ ਨਰਕ ਬਣਾ ਦਿੱਤਾ ਗਿਆ ਸਾਰੇ ਦੇਸ਼ ਨੂੰ। ਬੇਰੁਜ਼ਗਾਰੀ, ਮਹਿੰਗਾਈ ਸਿਖਰਾਂ ਛੂਹ ਰਹੀ ਹੈਗੀ ਹੈ, ਗਰੀਬ ਦਾ ਜੀਣਾ ਦੁੱਭਰ ਹੋ ਰਿਹਾ ਹੈਗਾ, ਚੰਦ ਘਰਾਣਿਆਂ ਕੋਲ ਸਾਰੀ ਮੁਲਕ ਦੀ ਦੌਲਤ ਇਕੱਠੀ ਹੋ ਰਹੀ ਹੈ। ਉਸ ਦੌਰ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਔਰ ਜਿਹੜੀ ਨਵੀਂ ਇੱਕ ਜੋ ਊਰਜਾ ਪੈਦਾ ਕੀਤੀ ਰਾਹੁਲ ਗਾਂਧੀ ਹੋਰਾਂ ਦੀ ਭਾਰਤ ਜੋੜੋ ਯਾਤਰਾ 1, ਭਾਰਤ ਜੋੜੋ ਯਾਤਰਾ 2, ਔਰ ਜਿਹੜੀ ਲੱਖਾਂ ਕਰੋੜਾਂ ਲੋਕਾਂ ਨਾਲ ਇੰਟਰੈਕਟ ਕਰਕੇ, ਲਗਾਤਾਰ ਸੰਵਾਦ ਰਚਾ ਕੇ, ਮਜ਼ਦੂਰਾਂ ਨਾਲ, ਕਿਸਾਨਾਂ ਨਾਲ, ਆਦੀਵਾਸੀਆਂ ਨਾਲ, ਬੇਰੁਜ਼ਗਾਰਾਂ ਨਾਲ, ਔਰਤਾਂ ਨਾਲ ਜੋ ਇੱਕ ਵੱਡਾ ਸੰਵਾਦ ਚਲਾਇਆ ਹਿੰਦੁਸਤਾਨ ਲੈਵਲ ਤੇ, ਜਿਹਦੇ ਚੋਂ 5 ਨਿਆਏ ਔਰ 25 ਗਰੰਟੀਆਂ ਨਿਕਲੀਆਂ ਹੈਗੀਆਂ। ਤੁਹਾਨੂੰ ਵੜਿੰਗ ਸਾਹਿਬ ਨੇ ਉਹ ਨਿਆਏ ਗਿਣਾਏ ਨੇ। ਮੇਰੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜੇ ਭਾਈ ਸਾਹਿਬ ਨੇ ਪੁੱਛੀ ਸੀਗੀ ਕਿ ਇਹਦੇ ਪੰਜਾਬ ਦੇ ਟ੍ਰੈਡੀਸ਼ਨਲ ਮੁੱਦੇ, ਪੁਰਾਣੇ ਚੱਲੇ ਆ ਰਹੇ ਮੁੱਦੇ ਆ, ਉਹਨਾਂ ਬਾਰੇ ਕਾਂਗਰਸ ਦਾ ਕੀ ਸਟੈਂਡ ਹੈ। ਮੈਂ ਦੱਸਣਾ ਚਾਹੁੰਦਾ ਕਿ ਉਹ ਸਾਡੇ ਮੈਨੀਫੈਸਟੋ ਵਿੱਚ ਇਹ ਲਿਖਿਆ ਗਿਆ ਹੈਗਾ, ਜਿੱਥੇ ਫੈਡਰਲਿਜ਼ਮ ਦਾ ਨੁਕਤਾ ਹੈਗਾ ਹੈ ਕਿ ਜਿਹੜੀ ਸਮਵਰਤੀ ਸੂਚੀ ਹੈ, ਕੰਕਰਨ ਲਿਸਟ ਹੈਗੀ ਹੈ, ਜਿਹੜੀ ਕਿ ਕੇਂਦਰ ਦੇ ਅਧੀਨ ਵੀ ਆਉਂਦੀ ਤੇ ਰਾਜਾਂ ਅਧੀਨ ਆਉਂਦੀ, ਕੰਕਰਨ ਲਿਸਟ ਤੋਂ ਬਹੁਤ ਸਾਰੇ ਮੁੱਦੇ ਸਟੇਟ ਲਿਸਟ ਪਾਏ ਜਾਣਗੇ। ਸੋ ਇਹਦੇ ਨਾਲ ਬਹੁਤ ਵੱਡੀ ਰਾਹਤ ਪੰਜਾਬ ਨੂੰ ਮਿਲੂਗੀ। ਜਿਹੜੀਆਂ ਪੰਜਾਬ ਦੀਆਂ ਇਲਾਕਾਈ ਮੰਗਾਂ ਹੈਗੀਆਂ, ਪੰਜਾਬ ਦੀਆਂ ਖੇਤਰੀ ਮੰਗਾਂ ਹੈਗੀਆਂ, ਉਹਨਾਂ ਵਾਸਤੇ ਇੱਕ ਸਾਜ਼ਗਾਰ ਮਾਹੌਲ ਪੈਦਾ ਹੋਊਗਾ, ਜਿਹਨੂੰ ਅਸੀਂ, ਮੈਂ ਤੇ ਰਾਜਾ ਵੜਿੰਗ ਸਾਹਿਬ ਤੇ ਸਾਡੇ ਸਾਰੇ ਐਮਪੀ ਸਾਹਿਬਾਨ ਲਗਾਤਾਰ ਆਪਣੀ ਪਾਰਟੀਆਂ ਨੈਗੋਸ਼ੀਏਟ ਕਰਕੇ, ਗੱਲਬਾਤ ਕਰਕੇ, ਸਲਾਹ ਮਸ਼ਵਰੇ ਰਾਹੀਂ।
ਡਾਕਟਰ ਸਾਹਿਬ, ਕਿਵੇਂ ਦੇਖਦੇ?